Guys, ਉਹ ਦੇਖੋ, ਮਿਲ ਗਿਆ ਦੇਸੀ ਨੂੰ ਦੇਸੀ।
You.
ਇੱਕ ਮਿੰਟ।
ਇਹਦੇ ਨਾਲ ਹੀ ਜਾਈ ਹੁਣ। ਪਿੰਡ ਜਾ ਕੇ ਵਿਆਹ ਕਰਾ ਲਈ। ਪੇਂਡੂ ਕਿਸੇ ਥਾਂ ਦੇ।
Desi swag.
Yes, we are desi. What do you think you are? American? <laughs> Who has given you the power to decide what is right and what is wrong? Don't judge a book by its cover. And if a book is Punjabi, don't even think about judging it. ਛੱਡ, that's weird. ਨਾਲੇ ਗੱਲ ਸੁਣ ਓਏ, ਅੰਗਰੇਜ਼ੀ ਲੈਕਚਰ ਬਥੇਰੇ ਹੋ ਗਏ ਹੁਣ। ਜੇ ਗਾਂਹ ਨੂੰ ਕਿਸੇ ਨਾਲ ਬਦਤਮੀਜ਼ੀ ਕੀਤੀ ਨਾ, ਅੰਗਰੇਜ਼ੀ 'ਚ ਪੰਚ ਨਹੀਂ, ਪੰਜਾਬੀ ਛੱਤਰ ਪਰੇਡ ਕਰੂੰਗਾ ਮੈਂ।
ਹਮ
ਚੱਲ ਚੱਲ ਨਿਕਲ ਤੂੰ।
ਹਾਂ ਨਾ, ਤੂੰ ਤਾਂ ਬਹੁਤ ਘੈਂਟ ਇੰਗਲਿਸ਼ ਬੋਲ ਲੈਣਾ। ਕੱਲ ਹੋਣ ਵਾਲੇ ਕੰਪੀਟੀਸ਼ਨ 'ਚ ਮੇਰੀ ਥੋੜੀ ਜਿਹੀ ਹੈਲਪ ਕਰ ਦਿੰਦਾ, ਮੈਂ ਕੰਪੀਟੀਸ਼ਨ ਪੱਕਾ ਜਿੱਤ ਜਾਣਾ ਸੀ।
ਗੱਲ ਪਤਾ ਕੀ ਆ, ਮੇਰਾ ਦਿਲ ਪੰਜਾਬੀ ਬੋਲਦਾ ਤੇ ਮੈਂ ਸਿਰਫ ਦਿਲ ਵਾਲੀ ਗੱਲ ਸੁਣਦਾ।
ਹੂੰ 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 ਓਕੇ।
ਅੱਛਾ ਰੂਪ, ਗੱਲ ਸੁਣ ਯਾਰ, ਤੂੰ ਪੰਜਾਬੀ ਬਹੁਤ ਸੋਹਣੀ ਬੋਲਦੀ ਆ।
ਹੂੰ
ਜੇ ਕੱਲ ਦੇ ਕੰਪੀਟੀਸ਼ਨ ਦੇ ਵਿੱਚ ਤੂੰ ਪੰਜਾਬੀ ਬੋਲੇ, ਮੈਨੂੰ ਪੂਰਾ ਯਕੀਨ ਹੈ ਤੂੰ ਸਾਰਿਆਂ ਦਾ ਦਿਲ ਜਿੱਤ ਲੈਣਾ ਯਾਰ।
ਤੂੰ ਬਿਲਕੁਲ ਸਹੀ ਕਹਿ ਰਿਹਾ ਐਮੀ, ਬਟ you know, Punjabi ਨਾਲ ਦਿਲ ਤਾਂ ਜਿੱਤੇ ਜਾ ਸਕਦੇ ਆ, ਪਰ ਕੰਪੀਟੀਸ਼ਨ ਨਹੀਂ।
It is important for us to understand the value of our dreams. Our attitude towards the life is what makes us. So just be yourself and do whatever that makes you. Thank you.
Hello everyone. Confidence. This is something we all should have. This is something which gives the strength to fulfill our dreams. This makes us believe in ourselves. So just, just do whatever you feel is right for you. Believe in yourself. And you might fall. You might make mistakes, but just learn from all the experiences, bad or good, and rise up. Don't fear. And you know, this is one thing I'm now full of. Thank you very much. Thank you.
Well, that was an impressive speech. Now we have a wild card entry. Please welcome Amrinder Singh.
ਸਭ ਤੋਂ ਪਹਿਲਾਂ ਜੀ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੇ ਮੈਂ ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ। ਮੈਂ ਅੱਜ ਤੱਕ ਸਿਰਫ ਟੀਵੀ ਦੇ ਰਿਐਲਿਟੀ ਸ਼ੋਜ਼ ਦੇ ਵਿੱਚ ਵਾਈਲਡ ਕਾਰਡ ਐਂਟਰੀ ਬਾਰੇ ਵੇਖਿਆ ਸੀ ਤੇ ਸੁਣਿਆ ਸੀ, ਤੇ ਅੱਜ ਮੇਰੀ ਐਂਟਰੀ ਵੀ ਵਾਈਲਡ ਕਾਰਡ ਹੋਈ ਆ ਜੀ, ਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਕੁਝ ਕੁ ਲੋਕ ਵਿੱਚੋਂ ਸੋਚਦੇ ਹੋਣੇ ਵੀ ਦੇਸੀ ਜਿਹਾ ਬੰਦਾ, ਪੇਂਡੂ ਜਿਹਾ, ਅੰਗਰੇਜ਼ੀ ਦੇ ਕੰਪੀਟੀਸ਼ਨ 'ਚ ਸਟੇਜ ਤੇ ਕਿੱਥੋਂ ਚੜ੍ਹ ਆਇਆ। ਕੁਝ ਕੁ ਮੇਰੇ ਆਪਣੇ, ਮੇਰੇ ਘਰ ਦੇ ਮੈਨੂੰ ਚਾਹਣ ਵਾਲੇ ਸ਼ਰਮਿੰਦਾ ਹੋ ਰਹੇ ਹੋਣੇ ਵੀ ਐਮੀ ਅੰਗਰੇਜ਼ੀ ਦੇ ਕੰਪੀਟੀਸ਼ਨ 'ਚ ਪੰਜਾਬੀ ਕਿਉਂ ਬੋਲੀ ਜਾਂਦਾ। ਮੈਂ ਇੱਥੇ ਕਿਸੇ ਨੂੰ ਗਿਆਨ ਵੰਡਣ ਨਹੀਂ ਆਇਆ, ਮੈਂ ਤੁਹਾਨੂੰ ਸਿਰਫ ਅੱਜ ਇੱਕ ਕਹਾਣੀ ਸੁਣਾਉਣ ਆਇਆ। ਮੈਂ ਆਪਣੇ ਦਿਲ ਵਾਲੀ ਗੱਲ ਸਾਂਝੀ ਕਰਨ ਆਇਆ, ਤੇ ਅੱਜ ਮੈਂ ਇਸ ਡਾਈਸ ਦਾ ਸਹਾਰਾ ਵੀ ਨਹੀਂ ਲਵਾਂਗਾ, ਤੇ ਅੱਜ ਮੇਰੀਆਂ ਲੱਤਾਂ ਵੀ ਨਹੀਂ ਕੰਬਣਗੀਆਂ, ਤੇ ਅੱਜ ਮੇਰੀ ਆਵਾਜ਼ ਵੀ ਨਹੀਂ ਕੰਬੂਗੀ। ਇਹ ਕਹਾਣੀ ਇੱਕ ਨਿੱਕੇ ਜਿਹੇ ਬੱਚੇ ਤੇ ਉਹਦੀ ਮਾਂ ਦੀ ਆ। ਇੱਕ ਨਿੱਕਾ ਜਿਹਾ ਬੱਚਾ ਜਿਹਨੂੰ ਕੁਝ ਵੀ ਨਹੀਂ ਆਉਂਦਾ, ਉਹਦੀ ਮਾਂ ਉਹਨੂੰ ਬੋਲਣਾ ਸਿਖਾਉਂਦੀ ਆ, ਉਹਨੂੰ ਪੜ੍ਹਨਾ ਸਿਖਾਉਂਦੀ ਆ ਤੇ ਉਹਨੂੰ ਲਿਖਣਾ ਸਿਖਾਉਂਦੀ ਆ, ਉਹਨੂੰ ਤੁਰਨਾ ਸਿਖਾਉਂਦੀ ਆ, ਦੁਨੀਆ ਸਮਝਾਉਂਦੀ ਉਹਦੀ ਮਾਂ ਉਹਨੂੰ ਤੇ ਕਾਮਯਾਬ ਇਨਸਾਨ ਬਣਾਉਂਦੀ ਆ। ਤੇ ਹੁਣ ਉਹਦਾ ਉੱਠਣਾ ਬੈਠਣਾ ਵੱਡੇ ਤੇ ਪੜ੍ਹੇ ਲਿਖੇ ਲੋਕਾਂ 'ਚ ਹੋਇਆ। ਇੱਕ ਦਿਨ ਮਾਂ ਉਹਦੀ ਉਹਦੀ ਕਾਮਯਾਬੀ ਵੇਖਣ ਉਹਦੇ ਆਫਿਸ, ਉਹਦੇ ਦਫ਼ਤਰ ਗਈ, ਤੇ ਉੱਥੇ ਨਾਲ ਦੇ ਕਹਿੰਦੇ, ਸਾਨੂੰ ਅੱਜ ਤੇਰੀ ਮਾਂ ਨੂੰ ਵੇਖ ਕੇ ਪਤਾ ਲੱਗਿਆ ਤੂੰ ਤੇ ਇੱਕ ਦੇਸੀ ਜਿਹਾ, ਇੱਕ ਪੇਂਡੂ ਜਿਹਾ, ਇੱਕ ਗਵਾਰ ਜਿਹਾ ਬੰਦਾ। ਉੱਥੇ ਬੜਾ ਸ਼ਰਮਿੰਦਾ ਹੁੰਦਾ। ਉਹ ਜਦੋਂ ਘਰ ਆਉਂਦਾ ਤੇ ਆਪਣੀ ਮਾਂ ਨੂੰ ਕਹਿੰਦਾ ਵੀ ਮਾਤਾ, ਤੂੰ ਮੇਰੇ ਆਫਿਸ ਨਾ ਆਇਆ ਕਰ, ਬੇਬੇ ਤੂੰ ਮੇਰੇ ਆਫਿਸ ਨਾ ਆਇਆ ਕਰ, ਲੋਕੀ ਹੱਸਦੇ ਆ ਮੇਰੇ ਤੇ। ਆਫਿਸ ਕੀ, ਤੂੰ ਮੇਰੇ ਕਲੱਬਾਂ 'ਚ ਵੀ ਨਾ ਆਇਆ ਕਰ, ਮੇਰੀਆਂ ਪਾਰਟੀਆਂ 'ਚ ਵੀ ਨਾ ਆਇਆ ਕਰ। ਮੈਂ ਥੱਕ ਹਾਰ ਕੇ ਆਉਂਗਾ ਤੇਰੀ ਗੋਦ 'ਚ, ਮੈਂ ਤੈਨੂੰ ਮਿਲਦਾ ਰਾਤ ਨੂੰ ਆ ਕੇ, ਮੈਂ ਰੋਜ਼ ਮਿਲੂੰਗਾ ਤੈਨੂੰ, ਉੱਥੇ ਨਾ ਆਇਆ ਕਰ ਬੇਬੇ, ਪਲੀਜ਼ ਘਰ ਚੋਂ ਬਾਹਰ ਨਾ ਜਾਇਆ ਕਰ। ਉਹੀ ਮਾਂ ਜਿਹਨੇ ਉਹਨੂੰ ਤੁਰਨਾ ਸਿਖਾਇਆ, ਉਹਨੂੰ ਬੋਲਣਾ ਸਿਖਾਇਆ, ਉਹਨੂੰ ਦੁਨੀਆ ਸਮਝਾਈ, ਉਹਨੂੰ ਇੱਕ ਕਾਮਯਾਬ ਇਨਸਾਨ ਬਣਾਇਆ, ਤੇ ਉਸ ਬੰਦੇ ਨੇ ਉਹਨੂੰ ਆਪਣੇ ਘਰ 'ਚ ਕੈਦ ਕਰਤਾ। ਤੁਹਾਨੂੰ ਪਤਾ ਉਹ ਮਾਂ ਕੌਣ ਆ? ਆਪਣੀ ਮਾਂ ਬੋਲੀ ਪੰਜਾਬੀ, ਜਿਹਨੇ ਸਾਨੂੰ ਬੋਲਣਾ ਸਿਖਾਇਆ, ਜਿਹਨੇ ਸਾਨੂੰ ਤੁਰਨਾ ਸਿਖਾਇਆ, ਦੁਨੀਆ ਸਮਝਾਈ ਤੇ ਕਾਮਯਾਬ ਇਨਸਾਨ ਬਣਾਇਆ। ਤੇ ਅੱਜ ਅਸੀਂ ਉਹਨੂੰ ਆਪਣੇ ਘਰ ਕੈਦ ਕੀਤਾ। ਤੇ ਜਿਹੜਾ ਬੰਦਾ ਆਪਣੀ ਮਾਂ ਨੂੰ ਪਿਆਰ ਨਹੀਂ ਕਰਦਾ, ਮੈਨੂੰ ਸਖਤ ਨਫ਼ਰਤ ਹੈ ਇਹੋ ਜਿਹੇ ਬੰਦੇ ਤੋਂ।
ਮੈਨੂੰ ਮਾਣ ਆਪਣੀ ਮਾਂ ਬੋਲੀ ਪੰਜਾਬੀ ਤੇ, ਮੈਨੂੰ ਮਾਣ ਆਪਣੀ ਮਾਂ ਤੇ। ਤੇ ਕੁਝ ਕੁ ਲੋਕ ਕੁਝ ਲੋਕ ਸੋਚਦੇ ਆ ਵੀ ਪੰਜਾਬੀ ਮਾਂ ਬੋਲੀ ਨਾਲ ਸਿਰਫ ਦਿਲ ਜਿੱਤੇ ਜਾ ਸਕਦੇ ਆ, ਕੰਪੀਟੀਸ਼ਨ ਨਹੀਂ। ਸ਼ਾਇਦ ਉਹਨਾਂ ਨੇ ਕਦੇ ਆਪਣੇ ਦਿਲ ਦੀ ਗੱਲ ਸੁਣੀ ਨਹੀਂ। ਹਮੇਸ਼ਾ ਆਪਣੇ ਦਿਲ ਵਾਲੀ ਗੱਲ ਸੁਣਨੀ ਚਾਹੀਦੀ ਆ। ਤੇ ਮੇਰਾ ਦਿਲ ਪੰਜਾਬੀ ਬੋਲਦਾ। ਜਿਹੜਾ ਬੰਦਾ ਆਪਣੇ ਦਿਲ ਵਾਲੀ ਗੱਲ ਨਹੀਂ ਸੁਣਦਾ, ਉਹ ਇੱਕ ਝੂਠਾ ਇਨਸਾਨ ਹੈ, ਇੱਕ ਫਰੇਬੀ ਇਨਸਾਨ ਹੈ ਤੇ ਇੱਕ ਮਕਾਰ ਇਨਸਾਨ ਹੈ। ਤੇ ਜੇ ਤੁਸੀਂ ਕਾਮਯਾਬ ਪੰਜਾਬੀ ਹੋ ਤੇ ਸਾਰੇ ਅੱਜ ਮੇਰੇ ਨਾਲ ਇੱਕ ਵਾਅਦਾ ਕਰੋ ਵੀ ਆਪਣੀ ਮਾਂ ਬੋਲੀ ਪੰਜਾਬੀ ਕਦੇ ਨਹੀਂ ਭੁੱਲਾਂਗੇ, ਕਿਉਂਕਿ ਸਾਡੀ ਕਾਮਯਾਬੀ ਦੇ ਵਿੱਚ ਸਾਡੀ ਮਾਂ ਦੀ ਕਾਮਯਾਬੀ ਹੈ ਤੇ ਸਾਡੀ ਕਾਮਯਾਬੀ ਦੇ ਵਿੱਚ ਸਾਡੀ ਮਾਂ ਬੋਲੀ ਪੰਜਾਬੀ ਦੀ ਕਾਮਯਾਬੀ ਹੈ। ਧੰਨਵਾਦ ਜੀ।